ਲਓ ਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਅੱਜ ਪਹਿਲਾ ਵਲੋਗ ਬਣਾਉਣ ਲੱਗੇ ਆ ਤੇ ਆਪਾਂ ਜੀ ਪਹੁੰਚ ਗਏ ਆਪਣੀ ਦੁਕਾਨ ਤੇ ਬਾੜੇ 'ਚ, ਤੇ ਤੁਹਾਨੂੰ ਦਿਖਾਉਣੇ ਆਂਗੇ ਆਪਣਾ ਬਾੜੇ ਦੀ ਖੇਤੀਬਾੜੀ, ਤੁਹਾਨੂੰ ਪਤਾ ਲੱਗੂ। ਤੇ ਇਹ ਦੇਖੋ, ਲਓ ਜੀ, ਇਹ ਆਪਣੇ ਹੈਗੇ ਆ ਗੰਢੇ ਬੀਜੇ ਵੇ ਤੇ ਨਾਲ ਹੀ ਲਸਣ ਹੈਗਾ ਤੇ ਉਹ ਆਪਣੀ ਮੇਥੀ ਹੈਗੀ। ਇੱਧਰ ਆਪਣਾ ਸ਼ੈੱਡ ਬਣਾਇਆ ਵਾ ਇਹ ਦੁਕਾਨ ਦਾ। ਅੱਜ ਡੈਡੀ ਕਹਿੰਦਾ ਮਿੱਟੀ ਚੱਕਣੀ ਆ, ਮੇਰੀ ਦੁਖਦੀ ਆ ਢੂਈ। ਤੇ ਇਹ ਆਪਣਾ ਪੁੱਤ ਆ ਕਿੱਟੂ। ਕਿੱਟੂ, ਓ ਕਿੱਟੂ, ਆ ਲੈ, ਆ ਲੈ, ਆ ਜਾ।
ਉਹਨੂੰ ਵੀ ਪਤਾ ਹੈ।
ਇਹਨੂੰ ਪਤਾ ਡੈਡੀ ਕਹਿੰਦਾ।
ਉਹ ਵੀ ਉਰੇ ਉਹ ਜਾਣਾ, ਜਾਣਾ ਨਹੀਂ ਹੈਂ?
ਇਹ ਆਪਣੇ ਸਾਰਾ ਰੁੱਖ ਹੈਗਾ ਤੇ ਬਾਕੀ
ਉਧਰ ਬਹਿ ਗਈ।
ਇੱਧਰ ਆਪਣੀ ਦੁਕਾਨ ਆ ਗਈ। ਇਹ ਦੁਕਾਨ ਆ ਆਪਣੀ। ਸਾਰਾ ਸਮਾਨ ਰੱਖਦੇ ਹਾਂ ਆਪਾਂ ਦੁਕਾਨ ਤੇ, A to Z ਹੈਗਾ, ਧੁਰ ਤੋਂ ਧੁਰ ਤੱਕ ਜਿਹੜਾ ਮਰਜ਼ੀ ਆਈਟਮ ਲੈ ਲਓ। ਆਪਾਂ ਇੱਕ ਵੀਡੀਓ ਇਹਦੀ ਪਹਿਲੀ ਵੀ ਪਾਈ ਸੀ। ਬਾਕੀ ਆਪਾਂ ਹੁਣ ਬੋਲਣ ਮਾਲ ਤੇ ਡਿਸਕਾਊਂਟ ਕਰਤਾ ਵੱਧ ਤੋਂ ਵੱਧ। ਆ ਸੱਚੇ ਪਾਤਸ਼ਾਹ ਜੀ ਦੀ ਫੋਟੋ ਲਾਈ ਵੀ ਹੈਗੀ ਮਹਾਰਾਜ ਦੀ। ਤੇ ਬਾਕੀ ਟੀਵੀ ਬੰਦ ਕਰ ਦਈਏ। ਇਹ ਕੱਲਾ ਕੱਲਾ ਪੈਨ ਆਪਣੇ ਕੋਲੇ। ਦੋਸਤੋ, ਜੇ ਤੁਸੀਂ ਆਪਣੇ ਵਲੌਗ ਨੂੰ ਪਿਆਰ ਦਿਆ ਕਰੋਗੇ ਤਾਂ ਵਧੀਆ, ਪਰ ਮੈਨੂੰ ਨਹੀਂ ਲੱਗਦਾ ਤੁਸੀਂ ਲਾਈਕ ਸ਼ੇਅਰ ਕਰੋਗੇ। ਗਲੀ ਆਪਣੀ ਪਿੰਡ ਦੀ, ਇੱਧਰੋਂ ਆ ਗਲੀ। ਚਾਰ ਆਪਾਂ ਕੈਮਰੇ ਲਵਾਤੇ। ਇਹ ਆਪਣੀ ਦੁਕਾਨ ਦਾ ਉਹ ਮੇਨ ਛੋਟੀ ਜਿਹੀ ਦੁਕਾਨ ਆ ਆਪਣੀ ਬਣਾਈ ਹੋਈ। ਤੁਸੀਂ ਵਲੌਗ ਨੂੰ ਪਿਆਰ ਦਿਓ। ਨੂਰ ਦੀ ਮੰਮੀ ਵਾਲਾ ਤਾਂ ਸ਼ੇਅਰ ਕਰ ਦਿੰਦੇ ਹੁੰਦੇ ਆਗੇ, ਲਾਈਕ ਵੀ ਕਰ ਦਿੰਦੇ ਆ। ਤੁਸੀਂ ਇਹ ਵਲੌਗ ਨੂੰ ਵੀ ਆਪਣੇ ਨੂੰ ਪਿਆਰ ਦਿਓ ਵੱਧ ਤੋਂ ਵੱਧ, ਜਿੰਨਾ ਹੋ ਸਕੇ। ਬਾਕੀ ਕੇਰਾਂ ਥੋੜ੍ਹਾ ਥੋੜ੍ਹਾ ਬਣਾਇਆ ਕਰਾਂਗੇ ਫਿਰ ਬਈ, ਜੇ ਤੁਸੀਂ, ਤੁਹਾਨੂੰ ਆਈਟਮਾਂ ਵੀ ਕੱਲੀ ਕੱਲੀ ਦਿਖਾਇਆ ਕਰਾਂਗੇ, ਜੇ ਤੁਸੀਂ ਪਿਆਰ ਦੇਣ ਲੱਗੇ ਆਪਣੇ ਵਲੌਗਾਂ ਨੂੰ।
ਕੁੱਲ ਆਈਟਮ, ਪਲਾਸਟਿਕ ਦਾ ਸਮਾਨ ਵੀ ਆਪਣੇ ਕੋਲੇ ਹਰ ਇੱਕ ਆਈਟਮ ਦਾ ਮਿਲਦਾ ਹੈਗਾ। ਤੇ ਜੋ ਵੀ ਲਓਗੇ, ਆਹ ਦੇਖੋ ਸਾਰੀ ਆਈਟਮ ਆ ਗਈ, ਕੱਲੀ ਕੱਲੀ ਆਈਟਮ। ਜਿਵੇਂ ਤੁਸੀਂ ਕਹੋਗੇ ਉਸ ਤਰ੍ਹਾਂ ਦਾ ਵਲੋਗ ਪਾਇਆ ਕਰਾਂਗੇ। ਇਹ ਆਪਣੀ ਸੀਟ ਹੈਗੀ ਬੈਠਣ ਨੂੰ। ਇੱਥੇ ਮੇਨ ਲੁੱਕ ਆ ਗਈ ਦੁਕਾਨ ਦੀ, ਜਦੋਂ ਫਰੰਟ ਤੋਂ ਆਉਂਦਾ ਬੰਦਾ, ਇਹ ਸਾਹਮਣੇ ਬਣਿਆ ਵਾ। ਬਾਕੀ ਜੀ ਦੇਖੋ, ਤੁਸੀਂ ਪਿਆਰ ਦਿਓ, ਬਹੁਤ ਬਹੁਤ ਧੰਨਵਾਦ, thank you. ਕੋਲੇ ਪੁਰਾਣਾ ਗਾਹਕ ਆ ਸਾਡਾ ਜਗਦੇਵ ਸਿੰਘ। ਜਗਦੇਵ ਸਿੰਘ, ਆਪਣਾ ਸਮਾਨ ਕਿਵੇਂ ਹੁੰਦਾ ਤੁਹਾਡੇ ਹਿਸਾਬ ਨਾਲ?
ਬਈ ਜਮਾਂ।
ਵਧੀਆ ਹੁੰਦਾ ਹੈਗਾ? ਕੁੱਲ ਆਈਟਮ ਵਧੀਆ ਹੁੰਦੀ ਹੈਗੀ?
ਹਾਂਜੀ, ਹਾਂਜੀ, ਵਧੀਆ।
ਇਹ ਆਪਣਾ ਪੱਕਾ ਕਸਟਮਰ ਆ ਜੀ, ਤੇ ਇਹਨੇ ਹਰ ਟਾਈਮ ਲੈ ਕੇ ਜਾਣੇ ਆ ਚਾਕਲੇਟਾਂ, ਹੋਰ ਸਮਾਨ ਬਹੁਤ ਲੈ ਕੇ ਆਂਦਾ। ਕਿਹੜੀ ਦੇ ਦਾਂ?
Dairy milk.
ਕਿੰਨੀਆਂ?
50 ਦੀਆਂ ਕਰ ਦੇ।
ਡੱਬੀ ਰੂਹ ਆ। ਇਹਨਾਂ ਨਾਲ ਸਾਡਾ ਮੋਹ ਪ੍ਰੇਮ ਬਹੁਤ ਆਗਾ। ਹੁਣ ਆਹ ਦੇਖ, ਦਹੀਂ ਨਾਲ ਇਹਨਾਂ ਨੇ ਰੋਟੀ ਖਾਣੀ ਆ, ਓਨਾ ਚਿਰ ਖਾਣੀ ਨਹੀਂ, ਮੈਂ ਮੈਂ ਕਰੀ ਜਾਣਾ ਗਾ। ਆਹ ਹੁਣ ਡੈਡੀ ਦੀ ਰੋਟੀ ਆਈ ਆ ਤੇ ਇਹਨਾਂ ਨੇ ਹੁਣ ਰੋਟੀ ਖਾਣਗੇ ਰੱਜ ਕੇ। ਤੇ ਕਿੱਟੂ ਐ ਸਾਡੇ ਦੋਨੇ, ਇੱਕ ਲਾਲ ਰੰਗ ਦਾ, ਇੱਕ ਭੂਰਾ ਤੇ ਚਿੱਟਾ। ਮੋਹ ਬਹੁਤ ਕਰਦੇ ਆ ਬਈ ਸਾਡੇ, ਇੱਥੇ ਹੀ ਰਹਿੰਦੇ ਹੈਗੇ ਤੇ ਅਸੀਂ ਵੀ ਇਹਨੂੰ ਸਾਂਭ ਸਾਂਭ ਰੱਖਦੇ ਆ। ਹਰ ਇੱਕ ਚੀਜ਼ ਇਹਨਾਂ ਨੂੰ ਪਾਉਣੀ ਹੈ, ਜਿਹੜੀ ਚੀਜ਼ ਖਾਣੀ ਹੈ ਉਹੀ ਇਹਨਾਂ ਨੂੰ ਪਾਉਣੀ ਹੈਗੀ। ਕੀ ਲੈ ਜਾਣਾ, ਰੱਬ ਦੇ ਜੀ ਹੈ ਵੀ, ਇਹਨਾਂ ਨੇ ਵੀ ਕਿਤੋਂ ਖਾਣਾ ਹੀ ਆ। ਬਹਿ ਗਿਆ ਹੁਣ ਮੰਜੇ ਤੇ, ਹੁਣ ਇਹ ਰਿਹਾ ਧੁੱਪ ਸੇਕ। ਇੱਕ ਬਾਬੂ ਜੀ ਉਹ ਬੈਠੇ ਹੈਗੇ। ਇਹ ਉਹ ਜਿਹੜਾ ਬੈਠਾ ਹੈਗਾ ਉਹ ਡਰਦਾ ਇਹ ਤੋਂ। ਇਹ ਸਰਦਾਰ ਜੀ ਆ ਗਏ, ਇਹ ਪਹਿਲਾਂ ਰੋਟੀ ਦਾ ਹੁਕਮ ਦੇਣਗੇ ਤਾਂ ਖਾਣਗੇ ਇਹ, ਪਹਿਲਾਂ ਇਹਨੇ ਖਾਣੀ ਹੈਗੀ। ਉਹ ਤਾਂ ਮਗਰੋਂ ਖਾਂਦਾ ਵਿਚਾਰਾ, ਡਰਦਾ ਹੈਗਾ ਉਹ ਤਾਂ। ਸਾਨੂੰ ਕੱਲ੍ਹ ਆਇਆ ਨਹੀਂ ਗਾ ਇਹ ਇੱਕ ਦਿਨ, ਸਾਨੂੰ ਪੂਰਾ ਫਿਕਰ ਰਿਹਾ ਵੀ ਯਾਰ ਆਇਆ ਨਹੀਂ ਗਾ, ਤੇ ਸੋਚਦੇ ਰਹੇ ਵੀ ਕਿੱਧਰ ਗਿਆ, ਕਿਤੇ ਕੁੱਤਿਆਂ ਨੇ ਨਾ ਮਾਰਤਾ ਹੋਵੇ। ਡੈਡੀ ਇਹਦਾ ਬਹੁਤ ਕਰਦਾ ਇਹਨਾਂ ਦਾ, ਪੂਰਾ ਫਿਕਰ ਕਰਦਾ ਇਹਨਾਂ ਦਾ। ਹੁੰਦਾ ਵੀ ਆ ਯਾਰ ਜਿਹੜੇ ਪੁੱਤਾਂ ਵਾਂਗੂ ਪਾਲੇ ਹੋਣ। ਆ ਬੈਠਾ ਮੌਜ ਨਾਲ ਮੰਜੇ ਤੇ ਚੜ੍ਹਿਆ। ਆ ਇੱਧਰ ਡੈਡੀ ਫਿਰਦਾ ਸੀ। ਤੇ ਦੇਖੋ।